ਭਾਊ।
ਆਓ ਆਓ ਸਰਪੰਚ ਸਾਹਿਬ, ਕੀ ਹਾਲ ਆ?
ਹੋਰ ਠੀਕ ਆ ਭਾਊ, ਠੀਕ ਆ, ਤੇਰੇ ਵਰਗੇ ਤਾਂ ਨਹੀਂ।
ਆਓ ਬਹਿਨੇ ਆ, ਠੰਡਾ ਤੱਤਾ ਪਿਆਉਣੇ ਆ।
ਕੋਈ ਨਾ, ਠੰਡਾ ਤੱਤਾ ਵੀ ਪੀਵਾਂਗੇ, ਬਹਿਨੇ ਆ, ਸਾਰਾ ਕੁਝ ਕਰਦੇ ਆ। ਮੈਂ ਤੇਰੇ ਕੋਲ ਆਇਆ ਸੀ ਕੰਮ।
ਹਾਂ ਦੱਸੋ।
ਕੰਮ ਵੀ ਮੈਂ ਤੈਨੂੰ ਸਮਝਾਉਣ ਆਇਆ ਸੀ, ਤੂੰ ਸਮਝ ਤਾਂ ਗਿਆ ਹੋਣਾ ਮੈਂ ਤੇਰੇ ਕੋਲ ਕਿਉਂ ਆਇਆ।
ਹਾਂ ਦੱਸ।
ਮੈਂ ਤੇਰੇ ਕੋਲ ਤਾਂ ਆਇਆ ਬਈ ਆਪਾਂ ਨੌਜਵਾਨ ਜਿਹੜੀ ਪੀੜ੍ਹੀ ਹੈ ਪਿੰਡ ਦੀ, ਆਪਾਂ ਉਹਨਾਂ ਨੂੰ ਚੰਗੇ ਕੰਮਾਂ ਤੇ ਲਾਈਏ, ਪਿੰਡ ਦੇ ਵਿੱਚ ਜਿੰਮ ਬਣਾਈਏ, ਪਾਰਕਾ ਪੁਰਕਾ ਬਣਾਈਏ। ਤੇ ਮੇਰਾ ਤਾਂ ਉਪਰਾਲਾ ਇਹ ਸ਼ੁਰੂ ਕੀਤਾ ਵੀ ਤੂੰ ਮੇਰੇ ਨਾਲ ਖੜ, ਬਈ ਤੂੰ ਮਾੜੇ ਕੰਮਾਂ ਤੋਂ ਬਾਜ਼ ਆ ਜਾ।
ਤੇਰੀ ਗੱਲ ਮੇਰੇ ਸਮਝ 'ਚ ਨਹੀਂ ਪਈ।
ਸਮਝ ਤਾਂ ਤੇਰੇ ਪੈ ਗਈ ਐ, ਹੋਰ ਦੇ ਕੋਲੇ ਨਹੀਂ ਮੈਂ ਜਾ ਵੜਿਆ।
ਗੱਲ ਸੁਣ ਸਰਪੰਚਾ ਮੇਰੀ, ਮੈਂ ਤੈਨੂੰ ਅੱਜ ਸਮਝਾਉਣਾ, ਤੂੰ ਮੈਨੂੰ ਸਮਝਾਉਣਾ ਆ, ਮੈਂ ਤੈਨੂੰ ਸਮਝਾਉਣਾ। ਮੇਰੀ ਬਹਿਣੀ ਉੱਠਣੀ ਨਾ ਬਹੁਤ ਘੈਂਟ ਬੰਦਿਆਂ ਨਾਲ ਆ। ਹਾਂ,
ਜਿੰਨੇ ਮਰਜ਼ੀ ਘੈਂਟ ਬੰਦਿਆਂ ਨਾਲ ਹੋਵੇ, ਤੂੰ ਇਹ ਜਿਹੜੇ ਕੁੱਤੇ ਕੰਮ ਇਹ ਛੱਡ ਦੇ, ਛੱਡ ਦੇ, ਜਿਹੜਾ ਤੂੰ ਨਸ਼ਾ ਇਹ ਬੰਦ ਕਰ ਦੇ ਵਿੱਚ ਨੂੰ। ਤੇ ਮੈਂ
ਉਹ ਪਹਿਲਾਂ ਵਾਲੇ ਸਰਪੰਚ ਨੇ ਮੇਰਾ ਕੀ ਕਰਤਾ ਓਏ?
ਉਹ ਪਹਿਲਾਂ ਵਾਲਾ ਸਰਪੰਚ,
ਤੂੰ ਤਾਂ ਬਹੁਤ ਛੋਟੀ ਬਲੂੰਗੜੀ ਆ।
ਉਹ ਪਹਿਲਾਂ ਵਾਲਾ ਸਰਪੰਚ ਸੀ ਬਜ਼ੁਰਗ, ਤੈਨੂੰ ਮੈਂ ਦੱਸਤਾ ਹੁਣ ਗੱਲ। ਅਸੀਂ ਹੁਣ ਨੌਜਵਾਨ ਪੀੜ੍ਹੀ ਇੱਕ ਇਕੱਠੀ ਹੋ ਗਈ ਐ ਤੇ ਤੈਨੂੰ ਮੈਂ ਸਮਝਾਉਣ ਆਇਆ ਬਈ ਇਹ ਤੂੰ ਕੁੱਤੇ ਕੰਮ ਛੱਡ ਦੇ, ਫੇਰ ਨਾ ਕਹਿੰਦਾ ਅੰਜਾਮ ਮਾੜਾ ਹੋਇਆ।
ਓ ਯਾਰ, ਜਿਹੜਾ ਕੁਝ ਹੁੰਦਾ ਤੇਰੇ ਤੋਂ ਕਰ ਲਾ।
ਕਰਲਾ ਕੁਰਲਾ ਨੀਗਾ, ਮੈਂ ਤੈਨੂੰ ਦੱਸਤਾ ਬਈ
ਤੇਰੇ ਵਰਗੇ ਨੂੰ ਨਾ ਸਰਪੰਚਾ ਮੈਂ ਫੇਰ ਕਹਿਣਾ, ਬਸ ਚੁਟਕੀ ਨਾਲ ਆਰਾਮ ਨਾਲ ਤੁਰ ਜਾ, ਆਰਾਮ ਨਾਲ।
ਇਹ ਇਹ ਬਹੁਤੇ ਦੇਰ ਨਹੀਂ ਚੱਲਦਾ। ਇਹ ਜਿਹੜਾ ਨਸ਼ਾ ਨਾ, ਇਹ ਆਪਦੇ ਘਰ ਨੂੰ ਵੀ ਆ ਲੈ ਕੇ ਬਹਿੰਦਾ। ਮੈਂ ਤੈਨੂੰ ਵਾਰੀ-ਵਾਰੀ ਕਹੀ ਜਾਂਦਾ, ਇਹ ਬੰਦ ਕਰ ਦੇ ਕੁੱਤੇ ਕੰਮ, ਕਿਉਂਕਿ ਬਹੁਤ ਨੌਜਵਾਨ ਇਸ ਦੇ ਵਿੱਚ ਦਲਦਲ ਦੇ ਵਿੱਚ ਧੱਸ ਚੁੱਕੇ ਆ। ਪਰ ਮੈਂ ਨਹੀਂ ਚਾਹੁੰਦਾ ਬਈ ਹੋਰ ਕੰਮ ਖਰਾਬ ਹੋਵੇਗਾ।
ਤੂੰ ਰਾਹ 'ਚ ਜਾਂਦਾ ਇੱਕ ਵਾਰੀ ਪੁਰਾਣੇ ਸਰਪੰਚ ਨੂੰ ਮਿਲ ਕੇ ਜਾਈਂ। ਹਾਂ, ਮੇਰੇ ਬਾਰੇ ਤੈਨੂੰ ਉਹ ਦੱਸ ਦੂੰ।
ਉਹ ਕੋਈ ਦੱਸੇ ਨਾ ਦੱਸੇ, ਮੈਂ ਤੈਨੂੰ ਦੱਸਤਾ, ਇਸ ਤੋਂ ਬਾਅਦ ਆਪਦਾ ਤੂੰ ਵਿਚਾਰ ਲਾ ਬਈ।
ਤੂੰ ਤੂੰ ਚਲਾ ਜਾ, ਚਲਾ ਜਾ ਸਰਪੰਚਾ, ਚਲਾ ਜਾ।
ਮੈਂ ਜਾ ਵੜਦਾ, ਪਰ ਮੈਂ ਤੈਨੂੰ ਦੱਸਤਾ, ਮੈਂ ਜਲਦੀ ਤੈਨੂੰ ਮਿਲਦਾ।
ਜਾ
ਇਹ ਕੰਮ ਬੰਦ ਕਰ ਦੇ ਟੇਕਿਆ, ਤੈਨੂੰ ਮੈਂ ਦੱਸਤਾ ਹੁਣ।
ਓ ਤੂੰ ਚਲਾ ਜਾ।
ਕੋਈ ਗੱਲ ਨਹੀਂ, ਹੁਣ ਮੈਂ ਤੈਨੂੰ ਦੇਖੂੰਗਾ ਫਿਰ। ਵੱਡਾ ਆਇਆ ਇਹ।
ਦੇਖ ਲਓ ਸਰਪੰਚ ਸਾਹਿਬ, ਆਹ ਨਸ਼ਿਆਂ ਦਾ ਜਿਹੜਾ ਹੜ੍ਹ ਹੈ ਨਾ ਵਗੀ ਜਾਂਦਾ, ਇਹ ਦਿਨੋਂ ਦਿਨ ਵੱਧਦਾ ਹੀ ਜਾਂਦਾ।
ਯਾਰ ਮੈਂ ਤਾਂ ਦੇਖ ਜਿੰਨਾ ਚਿਰ ਸਰਪੰਚੀ ਕੀਤੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਟੇਕਾ ਜਿਹਾ ਹਟਦਾ ਹੀ ਨਹੀਂ ਯਾਰ। ਉਹਦੇ ਤਾਂ ਲਿੰਕ ਹੀ ਪਤੰਦਰ ਐਡੇ ਬਦਮਾਸ਼ਾਂ ਨਾਲ ਉਹਦੇ, ਉਹ ਤਾਂ ਯਾਰ ਤੂੰ ਧਮਕੀਆਂ ਦਿੰਦਾ।
ਚੱਲ ਕੋਈ ਨਹੀਂ, ਹੁਣ ਆਪਾਂ ਨਵਾਂ ਮੁੰਡਾ ਜਿਹੜਾ ਬਣਾਇਆ ਨਾ, ਕੁਛ ਨਾ ਕੁਛ ਜ਼ਰੂਰ ਕਰੂਗਾ ਉਹ।
ਫਿਰ ਸਰਪੰਚ ਸਾਹਿਬ, ਇਹ ਕੰਮ ਤੁਸੀਂ ਬਹੁਤ ਵਧੀਆ ਕੀਤਾ ਜਿਹੜਾ ਇੱਕ ਤਾਂ ਨੌਜਵਾਨ ਮੁੰਡੇ ਨੂੰ ਚੁਣਿਆ, ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਸਾਰੇ ਪਿੰਡ ਦਾ ਮੈਂ ਧੰਨਵਾਦ ਕਰਦਾ ਵੀ ਜਿਹੜਾ ਉਹ ਮੁੰਡਾ ਤੁਸੀਂ ਸਰਬਸੰਮਤੀ ਨਾਲ ਸਰਪੰਚ ਚੁਣਿਆ।
ਯਾਰ ਗੱਲ ਇਹ ਹੈ ਵੀ ਆਪਾਂ ਬਜ਼ੁਰਗ ਹੋ ਗਏ, ਕਈ ਤਾਂ ਪਤੰਦਰ ਅਜੇ ਵੀ ਅੜੀ ਨਹੀਂ ਛੱਡਦੇ।
ਨਹੀਂ ਨਹੀਂ, ਇਹ ਤਾਂ
ਪਿੰਡਾਂ ਦੇ ਵਿੱਚ ਬਹੁਤ ਬਜ਼ੁਰਗ ਹੈਗੇ ਸਰਪੰਚ, ਜਿਹਨੇ ਕੰਮ ਵੀ ਨਹੀਂ ਹੁੰਦਾ, ਨਾ ਆਇਆ ਜਾਇਆ ਜਾਂਦਾ, ਨਾ ਕਿਸੇ ਦਾ ਕੰਮ ਹੁੰਦਾ।
ਬਿਲਕੁਲ।
ਮੈਂ ਪਹਿਲਾਂ ਹੀ ਸੋਚਿਆ, ਮੈਂ ਕਿਹਾ ਯਾਰ ਹੁਣ ਉਮਰ ਦੇ ਮੁਤਾਬਕ ਇਹ ਜ਼ਿੰਮੇਵਾਰੀ ਆਪਾਂ ਨੌਜਵਾਨਾਂ ਨੂੰ ਦਈਏ।
ਨਾਲੇ ਬਹੁਤ ਸਾਲ ਸਰਪੰਚੀ ਕੀਤੀ ਤੁਸੀਂ।
ਹਾਂ, ਆਉਣ ਵਾਲਾ ਭਵਿੱਖ ਆਪਣਾ ਨੌਜਵਾਨ, ਠੀਕ ਹੈ ਨਾ?
ਬਿਲਕੁਲ ਜੀ ਬਿਲਕੁਲ, ਸਹੀ ਗੱਲ ਹੈ, ਕਿਉਂਕਿ ਇਹ ਨੌਜਵਾਨੀ ਹੀ ਨਸ਼ਿਆਂ ਵੱਲ ਜਾ ਰਹੀ ਹੈ ਤੇ ਨੌਜਵਾਨ ਹੀ ਇਸ ਨਸ਼ੇ ਨੂੰ ਖਤਮ ਕਰ ਸਕਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਆਪਾਂ ਮੈਂ ਤਾਂ ਕਹਿੰਦਾ ਕਿਸੇ ਦਿਨ ਉਹ ਮੁੰਡੇ ਨੂੰ ਮਿਲੀਏ, ਸਰਪੰਚ ਨੂੰ।
ਹਾਂ ਮਿਲਦੇ ਹੁਣ, ਮੁੰਡਾ ਵੈਸੇ ਤਾਂ ਆਉਂਦਾ ਹੁੰਦਾ ਮੇਰੇ ਕੋਲੇ, ਕੋਈ ਨਹੀਂ ਆਪਾਂ ਉਹਦੇ ਨਾਲ ਵੀ ਗੱਲਬਾਤ ਕਰਦੇ, ਚੱਲ ਆਪਣਾ ਜਿਹੜਾ ਸਹਿਯੋਗ ਆਪਾਂ ਉਹਨੂੰ ਦੇਵਾਂਗੇ, ਆਪਾਂ ਕਿਹੜਾ ਉਹ ਤੋਂ ਭੱਜੇ ਆ।
ਅੱਛਾ, ਹਾਂ, ਮੇਰੇ ਕੋਲੇ ਮੇਰੇ ਕੋਲੇ ਆਉਂਦਾ ਹੁੰਦਾ, ਇੱਕ ਦਿਨ ਆਇਆ ਸੀ ਅੱਗੇ ਵੀ ਮੇਰੇ ਕੋਲੇ ਤੇ ਕਹਿੰਦਾ ਸੀ ਮੈਂਬਰ ਆ ਲੈ ਆ ਆ
ਹੂੰ
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਹੀ ਗਿਆ।
ਉਹ ਆਓ ਜੀ, ਆਓ ਜੀ ਜੀ ਕਾਕਾ ਜੀ ਆ ਜਾਓ,
ਆਓ ਜੀ ਆਓ, ਕੀ ਹਾਲ ਹੈ ਕਾਕਾ ਜੀ?
ਸਤਿ ਸ਼੍ਰੀ ਅਕਾਲ।
ਬੈਠੋ।
ਬੈਠੋ ਬੈਠੋ। ਲੈ ਤੇਰੀਆਂ ਹੀ ਗੱਲਾਂ ਚੱਲੀ ਜਾਂਦੀਆਂ ਸੀਗੀਆਂ।
ਅੱਛਾ ਜੀ।
ਮੈਂ ਬਾਈ ਨੂੰ ਕਹਿ ਰਿਹਾ ਸੀ, ਮੈਂਬਰ ਸਾਹਿਬ ਨੂੰ, ਮੈਂ ਕਿਹਾ ਯਾਰ ਨਵਾਂ ਮੁੰਡਾ ਕੰਮ ਕੁੰਮ ਵਧੀਆ ਕਰਾਈ ਜਾਂਦਾ, ਪਰ ਯਾਰ ਮੈਂ ਇੱਕ ਕਹਿੰਦਾ ਤੈਨੂੰ ਕਾਕਾ, ਸਾਡੇ ਤੋਂ ਤਾਂ ਕੰਮ ਨਹੀਂ ਹੋਇਆ, ਚਲੋ ਸਾਡੇ ਤੋਂ ਬੰਦਾ ਵੀਰ ਗਿਆ, ਓਏ ਆਪਣੇ ਟੇਕਾ ਨਹੀਂ ਪਿੰਡ 'ਚ ਯਾਰ, ਉਹ ਤੈਨੂੰ ਵੀ ਪਤਾ ਹੀ ਹੈ ਭਾਊ, ਉਹ ਯਾਰ ਉਹਦਾ ਕੋਈ ਹੱਲ ਕਰ ਯਾਰ।
ਹਾਂਜੀ। ਭਾਊ। ਹਾਂਜੀ। ਉਹਦੇ ਕੋਲ ਹੀ ਜਾ ਕੇ ਆਇਆ ਸਰਪੰਚ ਸਾਹਿਬ ਮੈਂ, ਉਹ ਤਾਂ ਗੱਲਾਂ ਹੀ ਹੋਰ ਕਰਦਾ ਜੀ।
ਅੱਛਾ ਅੱਛਾ, ਕੀ ਕਹਿੰਦਾ?
ਮੈਂ ਉਹਨੂੰ ਕਿਹਾ ਵੀ ਤੂੰ ਮਾੜੇ ਕੰਮ ਛੱਡ ਦੇ, ਵੀ ਆਪਾਂ ਪਿੰਡ ਦੇ ਵਿੱਚ ਜਿੰਮ ਜੁੰਮ ਖਲਾਈ ਆ, ਵੀ ਨਵੀਂ ਪੀੜ੍ਹੀ ਉੱਧਰ ਲਾਈਏ, ਆਪਾਂ ਨਸ਼ਿਆਂ ਤੋਂ ਦੂਰ ਕਰੀਏ ਨਵੀਂ ਪੀੜ੍ਹੀ ਨੂੰ।
ਹੂੰ ਬਿਲਕੁਲ ਬਿਲਕੁਲ ਸਹੀ ਹੈ।
ਤੇ ਉਹ ਕਹਿੰਦਾ ਵੀ ਪਹਿਲਾਂ ਵਾਲਾ ਸਰਪੰਚ ਨੇ ਮੇਰਾ ਕੀ ਕਰਤਾ? ਉਹ ਕਹਿੰਦਾ ਐ ਕਰਤਾ, ਜੋ ਕਰਤਾ, ਤੂੰ ਫਲਾਨਾ ਢਿਉਂਕਾ।
ਉਹ ਗਏ ਤਾਂ ਮੈਂ ਤੇ ਮੈਂਬਰ ਸਾਹਿਬ ਵੀ ਉਹਦੇ ਕੋਲੇ ਬਹੁਤ ਵਾਰੀ ਸੀ ਆਪਦੇ ਟਾਈਮ ਤੇ, ਪਰ ਯਾਰ ਉਹ ਤਾਂ ਅੱਗੋਂ ਸਾਨੂੰ ਗੱਲ ਪੈਂਦਾ ਸੀ ਭਰਾਵਾ, ਬਦਮਾਸ਼ਾਂ ਨਾਲ ਉਹਦੀ ਯਾਰੀ ਹੈ। ਪਰ ਤੁਸੀਂ ਨੌਜਵਾਨ ਹੈ, ਤੁਸੀਂ ਇਸ ਮਸਲੇ ਦਾ ਹੱਲ ਕਰ ਸਕਦੇ ਆ।
ਪਰ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਸਰਪੰਚ ਸਾਹਿਬ, ਇਹ ਮੁੰਡੇ ਨੇ ਕੰਮ ਬਹੁਤ ਸੋਹਣੇ ਕੀਤੇ ਆ। ਪਿੰਡ ਵਾਲੇ ਛੱਪੜ ਦੇ ਵਿੱਚ ਸਾਫ਼ ਪਾਣੀ ਪਾਤਾ, ਅੱਗੇ ਮੁਸ਼ਕ ਆਉਂਦਾ ਹੁੰਦਾ ਸੀ, ਹੁਣ ਬਹੁਤ ਵਧੀਆ ਜਿਹੜੇ ਪਾਰਕ ਟਾਈਪ ਬਣਾਤਾ।
ਹਾਂ ਹਾਂ,
ਤੇ ਇੱਕ ਇਹ ਆਪਣੇ ਪਾਸੇ ਪਾਰਕ ਬਣਾਈ ਜਾਂਦਾ ਜਿੱਥੇ ਉਹ ਸੱਥ ਨਹੀਂ ਸੀ ਆਪਣਾ,
ਮੈਂ ਸਾਰਾ, ਮੈਂ ਵੀ ਪਿੰਡ 'ਚ ਹੀ ਰਹਿੰਦਾ, ਮੈਂ ਸਾਰਾ ਆਪ ਵੇਖ ਕੇ ਆਇਆ।
ਹਾਂ ਬਹੁਤ ਸੋਹਣਾ ਬਣਾਤਾ।
ਇਹ ਮੁੰਡਾ ਮੈਨੂੰ ਨਾਲ ਵੀ ਲੈ ਕੇ ਗਿਆ ਸੀ, ਇਹਨੇ ਆਪਦੇ ਕੀਤੇ ਕੰਮ ਦਿਖਾਏ ਮੈਨੂੰ।
ਨਹੀਂ ਨਹੀਂ, ਤੁਹਾਡੇ ਸਹਿਯੋਗ ਦੇ ਨਾਲ ਆ ਜੀ, ਤੁਹਾਡੇ ਸਹਿਯੋਗ ਦੇ ਨਾਲ ਆ ਜੀ ਸਾਰਾ ਕੁਝ ਜੀ।
ਨਹੀਂ ਨਹੀਂ, ਪਿੰਡ ਦੀ ਨੁਹਾਰ ਬਦਲਤੀ ਇਸ ਮੁੰਡੇ ਨੇ ਆਪਣੇ ਦੀ।
ਬਿਲਕੁਲ ਬਿਲਕੁਲ।
ਪਰ ਜਿਹੜਾ ਆਹ ਨਾ ਟੇਕੇ ਭਾਊ ਵਾਲਾ ਕੰਮ ਪੁੱਤਰਾ, ਜੇ ਕਿਤੇ ਇਹ ਸੈੱਟ ਕਰਦੇ ਨਾ ਧਰਮ ਨਾਲ, ਮੇਰੇ ਦਿਲ ਨੂੰ ਜਿੰਨਾ ਸਕੂਨ ਪਹੁੰਚੂਗਾ ਨਾ ਤੇ ਪਿੰਡ ਦੇ ਵਿੱਚੋਂ ਕਿਸੇ ਨੂੰ ਨਹੀਂ ਪਹੁੰਚਣਾ, ਕਿਉਂਕਿ ਤੁਹਾਨੂੰ ਪਤਾ ਹੈ
ਤੈਨੂੰ ਵੀ ਪਤਾ ਹੈ ਵੀ ਟੇਕੇ ਕਰਕੇ ਹੀ ਆਪਣੇ ਮੈਂਬਰ ਸਾਹਿਬ ਦਾ ਪੁੱਤਰ, ਹੁਣ ਮੈਂ ਇਹਨੂੰ ਜ਼ਿਆਦਾ ਜਜ਼ਬਾਤੀ ਨਹੀਂ ਕਰਨਾ ਚਾਹੁੰਦਾ, ਨਸ਼ਿਆਂ ਦੀ ਮਾਰ 'ਚ ਹੋ ਗਿਆ, ਨਸ਼ਿਆਂ ਤੇ ਲਾਤਾ, ਪਹਿਲਾਂ ਫ੍ਰੀ ਦੇਈ ਗਿਆ, ਬਾਅਦ ਚ ਪੈਸੇ ਲਈ ਗਿਆ, ਘਰ ਵੀ ਪੱਟਤਾ, ਇੰਨਾ ਪੈਸਾ ਵੀ ਖਰਾਬ ਹੋ ਗਿਆ, ਪਰ ਪੁੱਤ ਫੇਰ ਨਹੀਂ ਇਹਦਾ ਬਚ ਸਕਿਆ।
ਹਾਂਜੀ ਹਾਂਜੀ। ਘਰਾਂ ਦੇ ਘਰ ਉਜਾੜ ਤੇ ਜੀ ਨਸ਼ੇ ਨੇ ਤਾਂ ਜੀ।
ਬਿਲਕੁਲ ਬਿਲਕੁਲ।
ਉਹ ਨਹੀਂ ਸਮਝਦਾ ਬੰਦਾ, ਮੈਂ ਸਮਝਾ ਕੇ ਆਇਆ, ਪਰ ਆਪਾਂ ਨੂੰ ਕੁਛ ਨਾ ਕੁਛ ਕਰਨਾ ਪੈਣਾ ਸਰਪੰਚ ਸਾਹਿਬ ਇਕੱਠੇ ਹੋ ਕੇ।
ਪੁੱਤਰਾ।
ਮੈਂਬਰ ਸਾਹਿਬ ਮੈਂ ਤਾਂ ਕਹਿੰਦਾ ਪਰ ਰਲ ਕੇ ਉਹਦੇ ਕੋਲੇ ਚੱਲੀਏ ਯਾਰ ਤੇ ਉਹਨੂੰ ਸਮਝਾਈਏ, ਜੇ ਨਹੀਂ ਸਮਝਦਾ ਤੇ ਫਿਰ ਮੁੰਡੇ ਤੁਹਾਨੂੰ ਖੋਲ ਲੈ, ਫਿਰ ਤੁਸੀਂ ਜਿਵੇਂ ਮਰਜ਼ੀ ਕਰੋ ਆਪਦੇ ਹਿਸਾਬ ਨਾਲ।
ਬਈ ਦੇਖੋ ਸਰਪੰਚ ਸਾਹਿਬ, ਮੈਂ ਤਾਂ ਪਹਿਲਾਂ ਵੀ ਤੁਹਾਡੇ ਨਾਲ ਸੀ ਤੇ ਮੈਂ ਹੁਣ ਕਾਕਾ ਤੇਰੇ ਨਾਲ ਵੀ ਹੈਗਾ।
ਮੇਰੀ ਜਿੱਥੇ ਤੁਹਾਨੂੰ ਲੋੜ ਹੈ ਮੈਨੂੰ ਉੱਥੇ ਲੈ ਚੱਲੋ, ਮੈਂ ਨਾਲ।
ਜਿੱਥੇ ਤੱਕ ਕੀ ਜੀ ਆਪਣਾ ਸਾਰਾ ਰਲ ਕੇ ਚੱਲਣਾ ਜੀ, ਆਪਾਂ ਇਕੱਠਿਆਂ ਨੇ ਇਹ ਉਪਰਾਲਾ ਕਰਨਾ ਜੀ, ਆਪਾਂ ਇਕੱਠੇ ਹੀ ਚੱਲਾਂਗੇ ਸਾਰੇ ਜਣੇ। ਮੈਂ ਇਕੱਲਾ ਸਰਪੰਚ ਨਹੀਂ ਬਣ ਸਕਦਾ ਜੀ, ਆਪਾਂ ਇਕੱਠੇ ਨਾਲ ਹੀ
ਮੈਂ ਚੱਲ ਆਪਾਂ ਇੱਕ ਵਾਰੀ ਅਸੀਂ ਕਾਕਾ ਤੇਰੇ ਨਾਲ ਚੱਲਦੇ ਹਾਂ ਅਸੀਂ। ਉਦੋਂ ਤਾਂ ਸਮਝਿਆ ਨਹੀਂ, ਇੱਕ ਵਾਰੀ ਫੇਰ ਤੂੰ ਜਾ ਕੇ ਆਇਆ, ਮੰਨਦਾ ਤੇਰੀ ਗੱਲ, ਪਰ ਇੱਕ ਵਾਰੀ ਫੇਰ ਆਪਾਂ ਜਾਂਦੇ ਹਾਂ। ਜੇ ਨਾ ਸਮਝੂਗਾ ਫੇਰ ਤੁਸੀਂ ਆਪਦੇ ਤਰੀਕੇ ਨਾਲ, ਨੌਜਵਾਨ ਮੁੰਡੇ ਆ, ਫਿਰ ਜਿਵੇਂ ਤੁਹਾਨੂੰ ਠੀਕ ਲੱਗੂਗਾ ਤੇ ਫਿਰ ਉਸ ਹਿਸਾਬ ਨਾਲ ਚੱਲ ਪਿਓ। ਕਿਉਂ ਬਈ, ਬਹੁਤ ਬਰਦਾਸ਼ਤ ਕਰ ਲਿਆ।
ਬਿਲਕੁਲ।
ਚੱਲੀਏ ਫਿਰ ਆਪਾਂ ਉਹਦੇ ਮਿਲਦੇ ਹਾਂ ਉਹਨੂੰ ਚੱਲ ਗਏ ਹੈ।
ਜਾਣਾ ਹੀ ਪੈਣਾ ਜੀ।
ਚਲੋ ਆਓ ਜੀ, ਆਓ ਮੈਂਬਰ ਸਾਹਿਬ।
ਚਲੋ ਚਲੋ,
ਚਲੋ ਜੀ।
ਅੱਜ ਉਹਦੇ ਨਾਲ ਗੱਲ ਸਾਰੀ ਨਿਬੇੜ ਹੀ ਲੈਣੀ ਹੈ, ਰੋਜ਼ ਰੋਜ਼ ਦਾ ਝੰਜਟ ਨਿਬੇੜ ਦੇਣਾ।
ਬਿਲਕੁਲ ਜੀ, ਬਿਲਕੁਲ ਸਹੀ ਸਹੀ ਗੱਲ ਤੁਹਾਡੀ।
ਹੈਲੋ, ਹਾਂ ਸੀਤੇ, ਹਾਂ ਪਹੁੰਚਾ ਦੀ ਪਹੁੰਚਾ ਦੀ, ਕੋਈ ਗੱਲ ਨਹੀਂ। ਹਾਂ, ਪੰਜ ਵਜੇ ਤੱਕ ਮਾਲ ਪਹੁੰਚਣਾ ਚਾਹੀਦਾ। ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੈਸੇ ਵਾਲੀ ਕਿਹੜੀ ਗੱਲ ਆ? ਹਾਂ, ਪੈਸੇ ਤੈਨੂੰ ਐਡਵਾਂਸ ਦੂੰ, ਐਡਵਾਂਸ। ਹਾਂ, ਠੀਕ ਠੀਕ ਠੀਕ। ਵਾਹ, ਉਹ ਟਿਕਿਆ, ਇਹਨੂੰ ਕਹਿੰਦੇ ਆ ਦਿਮਾਗ। ਦੋ ਕਿੱਲਿਆਂ ਤੋਂ ਪੰਦਰਾਂ ਕਿੱਲੇ ਬਣਾਉਣੇ।
ਹੋਰ ਬਾਈ ਕੀ ਹਾਲ ਆ?
ਠੀਕ ਆ। ਆ ਵੀ ਭੁੱਲਿਆ, ਕੀ ਹਾਲ ਆ?
ਕਿਵੇਂ? ਠੀਕ ਆ ਬਾਈ, ਠੀਕ ਆ, ਵਧੀਆ।
ਹੋ ਠੀਕ ਆ?
ਹਾਂ ਵਧੀਆ ਵਧੀਆ।
ਹੋਰ ਕੰਮ ਠੀਕ ਆ?
ਹਾਂ ਕੰਮ ਵਧੀਆ, ਠੀਕ ਠਾਕ ਬਾਈ।
ਹਾਂ, ਕਿਵੇਂ ਆਉਣੇ ਹੋਏ? ਸਮਾਨ ਚਾਹੀਦਾ?
ਹਾਂ ਸਮਾਨ ਲੈਣਾ ਸੀਗਾ ਯਾਰ।
ਕਿੰਨੇ ਦਾ ਚਾਹੀਦਾ?
ਯਾਰ ਮੇਰੇ ਕੋਲ ਨਾ ਬਾਈ ਤਿੰਨ ਸੌ ਰੁਪਈਆ, ਦੋ ਸੌ ਰੁਪਈਆ ਘੱਟ ਆ, ਫੇਰ ਲੈ ਲਈ, ਮੈਂ ਦੇ ਜੂੰਗਾ ਤੈਨੂੰ।
ਨਹੀਂ, ਧਾਰ ਨਹੀਂ ਹੋਣਾ, ਧਾਰ ਨਹੀਂ ਹੋਣਾ ਭੁੱਲਿਆ, ਧਾਰ ਨਹੀਂ ਹੋਣਾ।
ਦੇ ਦੇ ਯਾਰ ਬਾਈ ਯਾਰ।
ਨਹੀਂ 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 ਨਹੀਂ,
ਉਹ ਯਾਰ ਪਤਾ ਕੀ ਗੱਲ ਆ, ਅੱਗੇ ਵੀ ਤੇਰੇ ਕੋਲ ਹੀ ਆਉਣੇ ਯਾਰ।
ਓਏ ਆਉਣਾ ਤਾਂ ਮੇਰੇ ਕੋਲ ਆ, ਮੈਨੂੰ ਪਤਾ।
ਹਾਂ ਯਾਰ ਕੀ ਕਰ ਲੈ ਯਾਰ, ਅਗਲੀ ਵਾਰੀ
ਨਹੀਂ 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 ਨਹੀਂ, ਇਹ ਗੱਲ ਝੂਠੀ, ਧਾਰ ਨਹੀਂ ਹੋਣਾਗਾ, ਲੱਗ ਜਾ।
ਬਾਈ ਬਣ ਕੇ ਯਾਰ ਦੇ ਦੇ ਯਾਰ, ਐਂ ਕਰਦਾ ਯਾਰ, ਐਂ ਕੀ ਕਰਦਾ ਬਾਈ ਯਾਰ।
ਨਹੀਂ ਨਹੀਂ ਭੁੱਲੇ, ਧਾਰ ਨਹੀਂ ਹੋਣਾ, ਧਾਰ ਨਹੀਂ ਹੋਣਾ ਬਈ। ਉਹ ਨਹੀਂ ਨਹੀਂ, ਐ ਉਹ ਨਹੀਂ ਨਹੀਂ ਨਹੀਂ, ਉਹ ਨਹੀਂ ਭੁੱਲੇ, ਐ ਨਹੀਂ ਯਾਰ, ਨਾ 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 ਨਾ, ਉਹ ਫਿਰੀ ਜਾਂਦਾ।
ਉਹ ਬਾਈ ਯਾਰ ਮੰਨ ਲੈ ਯਾਰ ਗੱਲ ਯਾਰ, ਦੋ ਸੌ ਰੁਪਈਆ ਕਰ ਬਾਈ ਯਾਰ ਘੱਟ, ਉਹ ਲੈ ਲਈ ਯਾਰ। ਉਹ ਯਾਰ ਬਾਈ ਯਾਰ, ਬਾਈ ਦੇ ਦੇ ਯਾਰ।
ਉਹ ਨਹੀਂ ਯਾਰ, ਜਾ ਦਫਾ ਹੋ ਜਾ, ਦਫਾ ਹੋ ਜਾ, ਚੱਲ ਚੱਲ ਚੱਲ, ਦਫਾ ਹੋ ਜਾ। ਆ ਜਾਂਦੇ ਆ ਮੂੰਹ ਚੱਕ ਕੇ। ਇੱਕ ਤਾਂ ਮੈਨੂੰ ਯਾਰ ਇਹ ਸ਼ੋਰ ਦਾ ਬਹੁਤ ਫਿਕਰ ਆ, ਉਹ ਇਹਦਾ ਬਣੂਗਾ ਕੀ ਯਾਰ? ਇਹਦਾ ਦਿਨੋਂ ਦਿਨ ਵਿਗੜਦਾ ਹੀ ਜਾਂਦਾ, ਵਿਗੜਦਾ ਹੀ ਜਾਂਦਾ।
ਉਹ ਤੇਰਾ ਵੈਲੀ ਯਾਰ ਤਾਂ। ਓ ਬਾਪੂ ਕੀ ਹਾਲ ਹੈ?
ਓਏ ਹਾਲ ਤਾਂ ਠੀਕ ਆ, ਤੇ ਤੂੰ ਕਾਲਜ ਨਹੀਂ ਗਿਆ ਹਜੇ?
ਕਾਲਾ ਵੀ ਚਲੇ ਜਾ। ਓਏ ਬਾਪੂ ਮੇਰੀ ਗੱਲ ਸੁਣ, ਮੈਨੂੰ ਭਲਾ ਥੋੜਾ ਜਿਹਾ ਸਮਾਨ ਦੇ, ਮੈਨੂੰ ਤੋੜ ਲੱਗਦੀ ਆ।
ਓ ਤੂੰ ਬੰਦੇ ਦਾ ਪੁੱਤ ਬਣ ਜਾ ਓਏ, ਤੂੰ ਦੋ ਵਾਰੀ ਸਮਾਨ ਲਾ ਲਿਆ।
ਉਹ ਬਾਪੂ ਮੈਂ ਬੰਦੇ ਦਾ ਹੀ ਪੁੱਤ ਆ, ਮੈਨੂੰ ਸਮਾਨ ਦੇ ਦੇ, ਮੈਨੂੰ ਤੋੜ ਲੱਗਦੀ ਆ। ਮੈਨੂੰ ਬਾਹਲੀਆਂ ਫਾਲਤੂ ਗੱਲਾਂ ਨਾ ਕਰਿਆ ਕਰ ਮੇਰੇ ਨਾਲ।
ਤੂੰ ਮੈਨੂੰ ਇੰਨਾ ਪਰੇਸ਼ਾਨ ਨਾ ਕਰਿਆ ਕਰ, ਨਾ ਕਰਿਆ ਕਰ। ਹਾਂ,
ਉਹ ਦੇ ਦੇ ਬਾਪੂ, ਮੈਨੂੰ ਹੋਰ ਵੀ ਕੰਮ ਹੈ, ਮੈਨੂੰ ਜਾਣ ਦੇ।
ਇੱਕ ਮੇਰੀ ਗੱਲ ਕੰਨ 'ਚ ਪਾ ਲਾ, ਸਿੱਧਾ ਕਾਲਜ ਜਾਇਆ ਕਰ ਤੇ ਕਾਲਜੋਂ ਘਰੇ ਆਇਆ ਕਰ। ਜੇ ਸਮਾਨ ਲਾਉਣਾ ਹੁੰਦਾ ਨਾ ਤੇ ਘਰੇ ਲਾਇਆ ਕਰ, ਐਵੇਂ ਮੰਡੀਰ ਨਾਲ ਰਲ ਕੇ ਸਮਾਨ ਨਾ ਲਾਇਆ ਕਰ।
ਆ ਬਾਹਲੀ ਬਕ ਬਕ ਨਾ ਕਰ ਯਾਰ, ਮੈਨੂੰ ਸਮਾਨ ਦੇ ਯਾਰ, ਮੈਨੂੰ ਤੋੜ ਲੱਗੀ ਜਾਂਦੀ ਹੈ ਜਦੋਂ ਤੈਨੂੰ ਕਿਹਾ ਹੈਗਾ। ਮਾਰੀ ਜਾਂਦਾ ਆਪਣੀਆਂ।
ਆ ਲੈ ਫੜ,
ਆ ਜਿਉਂਦਾ ਰਹਿ ਬਾਪੂ, ਆ ਤੇਰਾ ਆ ਮੇਰਾ ਬਾਪੂ ਜਿਉਂਦਾ ਰਹਿ।
ਚੱਲ ਚੱਲ ਚੱਲ, ਠੀਕ ਆ ਠੀਕ ਆ, ਜਾ ਜਾ,
ਇੱਕ ਉਹ ਪੈਸੇ ਪੂਸੇ ਦੇ ਦੇ, ਮੈਂ ਯਾਰਾਂ ਦੋਸਤਾਂ 'ਚ ਜਾਣਾ ਹੁੰਦਾ। ਨਾ ਲੈ ਜਾਣੇ ਪੈਸੇ ਬਾਪੂ, ਤੂੰ ਕਮਾਲ ਕਰਦਾ।
ਆ ਲੈ ਫੜ, ਜਾ ਦਫੇ ਹੋ ਜਾ। ਉਹ ਤੂੰ ਭਾਜਾ ਭਾਜਾ ਭਾਜਾ, ਜਾ ਜਾ ਕਾਲਜ ਜਾ, ਭਾਜਾ।
ਆ ਹੀ ਨਹੀਂ ਤੇਰਾ ਬਈ ਯਾਰ ਤਾਂ।
ਇੱਕ ਤਾਂ ਇਹਨੇ ਦੁਖੀ ਕਰ ਮਾਰਿਆ, ਦੂਜਾ ਉਹ ਨਵੇਂ ਸਰਪੰਚ ਨੇ ਤੇ ਪੁਰਾਣੇ ਸਰਪੰਚ ਨੇ, ਕਿਤੇ ਉਹ ਆ ਜਾਂਦਾ ਘਰੇ, ਕਿਤੇ ਉਹ ਆ ਜਾਂਦਾ। ਤੂੰ ਆਪਦਾ ਕੰਮ ਬੰਦ ਕਰ ਦੇ, ਕੰਮ ਬੰਦ ਕਰ ਦੇ। ਉਹ ਮੈਂ ਕਿਵੇਂ ਕੰਮ ਬੰਦ ਕਰ ਦੇਵਾਂ? ਮੇਰਾ ਤਾਂ ਇਸ ਕੰਮ ਲਈ ਸਾਰੀ ਆ ਸਾਰਾ ਕੁਝ। ਇਹਦੇ ਵਾਸਤੇ ਕਮਾਉਣਾ ਤਾਂ ਬਹੁਤ ਆ, ਪਰ ਇਹ ਦਿਨੋਂ ਦਿਨ ਨਲਾਇਕ ਨਿਕਲਦਾ ਜਾਂਦਾ।
ਆਜੋ ਯਾਰ, ਕਰਦੇ ਆ ਗੱਲ ਇਹਦੇ ਨਾਲ। ਗੱਲ ਤਾਂ ਕੀਤਾ ਹੀ ਹੋਣੀ ਆ।
ਭਾਊ ਟੇਕੇ
ਹਾਂਜੀ
ਹਾਂ ਵੀ ਟੇਕਿਆ, ਕੀ ਹਾਲ ਆ?
ਠੀਕ ਆ, ਬਹੁਤ ਵਧੀਆ ਜੀ।
ਉਹ ਯਾਰ ਤੇਰੇ ਨਾਲ ਕੋਈ ਦਸ ਮਿੰਟ ਗੱਲ ਕਰਨੀ ਸੀ ਬਹਿ ਕੇ।
ਪਹਿਲਾਂ ਇਹ ਆ ਗਿਆ, ਤੁਸੀਂ ਤਾਂ ਪਤੰਦਰੋਂ ਚੱਕਰ ਹੀ ਬੰਨੀ ਫਿਰਦੇ ਆ।
ਚੱਕਰ ਬੰਨਣਾ ਹੀ ਆਈ,
ਉਹ ਚੱਕਰ ਨੂੰ ਅਸੀਂ ਤੇਰਾ ਕੋਈ ਚੱਕਣ ਤਾਂ ਨਹੀਂ ਆਏਗੇ। ਆਇਆ, ਦੋ ਮਿੰਟ ਗੱਲ ਕਰਨੀ ਹੈ ਤੇ ਗੱਲ ਕਰ ਲੈਣਾ, ਕਿੱਡੀ ਗੱਲ ਹੈ।
ਬਹਿ ਕੇ ਗੱਲ ਹੀ ਕਰਨੀ ਐ। ਅੱਗੇ ਮੈਨੂੰ ਕੱਲੇ ਨੂੰ ਦਵਾਲਤਾ ਨਹੀਂ,
ਆ ਜਾਓ
ਉਹ ਨਹੀਂ, ਬੱਚਾ ਆਪਣਾ ਯਾਰ ਸਰਪੰਚ ਬਣਾਇਆ
ਆ ਜਾਓ
ਬਹਿ ਕੇ ਗੱਲ ਹੀ ਕਰਨੀ ਐ।
ਅਸੀਂ, ਤੇਰਾ ਕੋਈ ਚੱਕਣ ਤਾਂ ਨਹੀਂ ਆਏ ਗੁਰੂਆ।
ਆ ਜਾਓ, ਆਓ ਬੈਠੋ। ਕਿਵੇਂ ਅੱਜ ਫਿਰ ਨਵੀਂ ਪੁਰਾਣੀ ਪੰਚਾਇਤ ਦੋਵੇਂ ਪੰਚਾਇਤਾਂ ਆ ਗਈਆਂ ਹੈ?
ਸਾਡੀ ਪੰਚਾਇਤ ਤਾਂ ਇੱਕ ਹੀ ਹੈ ਤੇ ਅਸੀਂ ਸਰਬਸੰਮਤੀ ਨਾਲ ਇਹਨੂੰ ਸਰਪੰਚ ਬਣਾਇਆ ਮੁੰਡੇ ਨੂੰ। ਨੌਜਵਾਨ ਮੁੰਡੇ ਕੰਮ ਕਰ ਰਹੇ ਬਹੁਤ ਵਧੀਆ ਪਿੰਡ 'ਚ, ਤੇ ਅਸੀਂ ਟੇਕਿਆ ਤੇਰੇ ਕੋਲੇ ਆਏ ਆਂ ਯਾਰ, ਤੂੰ ਆ ਮਾੜੇ ਕੰਮ ਛੱਡ ਦੇ, ਇਹ ਚੰਗਾ ਕੰਮ ਨਹੀਂ।
ਠੀਕ ਹੈ। ਦੇਖ ਸਰਪੰਚ ਸਾਹਿਬ, ਤੈਨੂੰ ਪਤਾ ਪਿਛਲੇ ਪੰਜ ਸਾਲਾਂ 'ਚ ਤੂੰ ਮੇਰਾ ਕੁਛ ਨਹੀਂ ਵਿਗਾੜ ਸਕਿਆ, ਤੇ ਮੈਂ ਆਹ ਮੁੰਡਾ ਵੀ ਮੇਰੇ ਕੋਲ ਆਇਆ ਸੀਗਾ, ਤੁਸੀਂ ਤਾਂ ਪਤੰਦਰੋਂ ਚੱਕਰ ਹੀ ਬੰਨ ਲਿਆ ਮੇਰੇ ਕੋਠੀ ਵੱਲ, ਕਿਤੇ ਉਹ ਗਿਆ, ਕਿਤੇ ਉਹ ਆ ਗਿਆ, ਕਿਤੇ ਉਹ ਗਿਆ, ਕਿਤੇ ਉਹ ਆ ਗਿਆ।
ਪਰ ਟੇਕਿਆ ਬੰਦੇ ਨੂੰ ਉਮਰ ਦੇ ਹਿਸਾਬ ਨਾਲ ਨਾ ਸੁਧਰ ਜਾਣਾ ਚਾਹੀਦਾ।
ਓਏ ਮੈਂ ਬਹੁਤ ਸਿਆਣਾ, ਬਹੁਤ ਸਿਆਣਾ ਮੈਂ ਤੁਹਾਡੇ ਤੋਂ। ਹਾਂ, ਤੁਸੀਂ ਮੈਨੂੰ ਇਹੋ ਜਿਹੀਆਂ ਮੱਤਾਂ ਨਾ ਦਿਓ, ਮੈਨੂੰ ਜਿਹੜਾ ਮੇਰਾ ਕੰਮ ਆ ਮੈਨੂੰ ਕਰਨ ਦਿਓ।
ਓ ਯਾਰ ਤੂੰ ਮੇਰੇ ਗੱਲ, ਐਨੇ ਘਰ ਉਜਾੜੀ ਇਹਨਾਂ ਤੋਂ ਕੀ ਫਾਇਦਾ?
ਕੰਮ
ਕਿੱਡਾ ਵੱਡਾ ਪਾਪ ਹੈ ਯਾਰ। ਕਿੰਨੇ ਆਪਣੇ ਪਿੰਡ ਦੇ ਮੁੰਡੇ ਮਰ ਗਏ ਨਸ਼ੇ ਕਰਕੇ ਯਾਰ। ਤੂੰ ਹੁਣ ਤਾਂ ਪਤੰਦਰਾ ਛੱਡ ਦੇ, ਬਹੁਤ ਪੈਸਾ ਕਮਾ ਲਿਆ, ਪੰਦਰਾਂ ਕਿੱਲੇ ਪੈਲੀ ਬਣਾ ਲਈ, ਸਾਰਾ ਕੁਝ ਬਣਾ ਲਿਆ ਤੂੰ, ਹੁਣ ਤਾਂ ਛੱਡ ਦੇ ਮਾੜੇ ਕੰਮ ਹੀ ਯਾਰ।
ਇਹ ਮਾੜੇ ਕੰਮ ਦਾ ਮਾੜਾ ਨਤੀਜਾ ਇਹਦਾ।
ਬਾਪੂ, ਓ ਬਾਪੂ, ਇਹ ਸਾਡਾ ਕੰਮ ਬੰਦ ਕਰਾਉਣ ਨੂੰ ਫਿਰਦੇ ਯਾਰ।
ਚੁੱਪ ਕਰ ਉਹਦੇ ਬੈਠ ਜਾ, ਉਹ ਚੁੱਪ ਕਰ।
ਹੁਣ ਤੂੰ ਇੱਥੋਂ ਹੀ ਹਿਸਾਬ ਲਾ ਲਾ ਟੇਕਿਆ, ਆ ਤੇਰਾ ਜਵਾਨ ਮੁੰਡਾ ਕਿਹੜੇ ਰਾਹ ਤੇ ਜਾਂਦਾ ਹੈ।
ਲਾ ਵੇਖ ਲਓ,
ਤੇ ਬਾਕੀ ਮੇਰਾ ਦਿਲ ਜਾਣਦਾ ਮੇਰੇ ਨਾਲ ਕੀ ਬੀਤੀ ਹੈ।
ਕਿਸੇ ਦਾ ਧੀ ਪੁੱਤ ਨਸ਼ੇ ਤੇ ਲਾ ਕੇ
ਮੇਰਾ ਜਵਾਨ ਮੁੰਡਾ ਜਦੋਂ ਘਰੋਂ ਗਿਆ ਨਾ, ਮੇਰੇ ਕੋਲੇ ਪੰਦਰਾਂ ਕਿੱਲੇ ਪੈਲੀ ਦੇ ਸੀਗੇ ਤੇ ਅੱਜ ਮੇਰੇ ਕੋਲੇ ਸੱਤ ਰਹਿ ਗਏ। ਅੱਠ ਕਿੱਲੇ ਮੈਂ ਆਪਦੇ ਬੱਚੇ ਨੂੰ ਬਚਾਉਣ ਦੀ ਖਾਤਰ ਲਾਤੇ ਸੀ, ਪਰ ਮੇਰਾ ਬੱਚਾ ਇਹ ਤੇਰੇ ਗਲਤ ਰਾਹ ਤੇ ਪਾਇਆ ਹੋਇਆ ਉਹ ਮੈਨੂੰ ਛੱਡ ਗਿਆ। ਉਹਦੇ ਬਰਾਗ ਦੇ ਵਿੱਚ ਮੇਰੀ ਘਰ ਵਾਲੀ ਮੈਨੂੰ ਛੱਡ ਗਈ। ਉਹ ਮੈਂ ਕੀ ਕਰਨਾ ਇਹੋ ਜਿਹੀਆਂ ਕੋਠੀਆਂ ਨੂੰ, ਕੀ ਚੱਟਾਂ ਮੈਂ ਉਸ ਪੈਸੇ ਨੂੰ ਜਿਹੜਾ ਅੱਜ ਮੇਰੇ ਕਿਸੇ ਕੰਮ ਦਾ ਨਹੀਂ। ਅੱਜ ਦੁਨੀਆ ਦੇ ਵਿੱਚ ਮੈਂ ਇਕੱਲਾ ਰਹਿ ਗਿਆ, ਨਾ ਮੇਰੀ ਘਰ ਵਾਲੀ ਹੈ ਤੇ ਨਾ ਹੀ ਮੇਰਾ ਬੱਚਾ ਰਹਿ ਗਿਆ।
ਸਿੱਖਿਆ ਲੈ, ਕੋਈ ਸਿੱਖਿਆ ਲੈ।
ਘਰਾਂ ਦੇ ਘਰ ਬਰਬਾਦ ਕਰਤੇ ਨਸ਼ੇ ਨੇ, ਘਰਾਂ ਦੇ ਘਰ।
ਉਹ ਮੈਂ ਤੇਰੇ ਮੁੰਡੇ ਨੂੰ ਘਰੇ ਦੇਣ ਜਾਂਦਾ ਸੀ ਨਸ਼ਾ, ਘਰੇ ਦੇਣ ਜਾਂਦਾ ਸੀ ਮੈਂ।
ਉਹ ਮੇਰੀ ਗੱਲ ਸੁਣ ਟੇਕਿਆ, ਆਹ ਬੰਦੇ ਦਾ ਦੁੱਖ ਵੇਖੀ ਇਹਨਾਂ ਤੋਂ ਯਾਰ। ਤੂੰ ਕਿੰਨਾ ਪੈਸਾ ਕਮਾ ਲਿਆ, ਕੀ ਕੁਛ ਕਰ ਲਿਆ, ਇਹਦਾ ਪੁੱਤ ਵਿਚਾਰੇ ਦਾ ਵੇਖ ਤੂੰ, ਤੇਰੇ ਦਿੱਤੇ ਹੋਏ ਨਸ਼ਿਆਂ ਨਾਲ ਚਲਾ ਗਿਆ। ਅੱਜ ਤੇਰੇ ਘਰੇ ਵੇਖ ਲਾ, ਇਹ ਜੀ ਕਹਿੰਦੇ ਨਾ ਜਿਹੋ ਜੀ ਕਰਨੀ ਉਹੋ ਜੀ ਭਰਨੀ। ਰੱਬ ਤਾਂ ਪਤੰਦਰਾ ਵੇਖਦਾ, ਰੱਬ ਤੋਂ ਤਾਂ ਡਰੀ ਯਾਰ। ਤੂੰ ਤਾਂ ਜਮਾਂ ਤੇਰੇ ਭੋਲਾ ਅਸਰ ਨਹੀਂ ਹੁੰਦਾ। ਅਸੀਂ ਤੇਰੇ ਕੋਲੇ ਚੱਲ ਕੇ ਆਏ ਯਾਰ,
ਓ ਬਾਪੂ,
ਤੇ ਕਿਹਾ ਤੈਨੂੰ ਇੱਕ ਗੱਲ ਦੱਸ ਦਿੰਦਾ, ਮੇਰੀ ਧਿਆਨ ਨਾਲ ਸੁਣ ਲਈ। ਅੱਜ ਜਿਹੜੇ ਮੇਰੇ ਹਾਲਾਤ ਆ ਨਾ, ਮੈਂ ਤਾਂ ਖੈਰ ਆਪਦੇ ਆਪ ਨੂੰ ਆ ਮੇਰੇ ਯਾਰਾਂ ਦੋਸਤਾਂ ਸਦਕਾ ਆਪਦੇ ਆਪ ਨੂੰ ਸੰਭਾਲ ਲਿਆ, ਤੇ ਤੂੰ ਆਪਦੇ ਆਪ ਨੂੰ ਸੰਭਾਲਣ ਨਹੀਂ ਸਕਣਾ। ਅੱਖਾਂ 'ਚ ਘਸੁੰਨ ਦੇ ਦੇ ਕੇ ਰੋਏਗਾ ਤੇ ਮੇਰੀ ਗੱਲ ਨੂੰ ਯਾਦ ਰੱਖੇਗਾ ਟੇਕਿਆ, ਯਾਦ ਰੱਖੇਗਾ।
ਛੱਡ ਦੇ ਟੇਕਿਆ ਕੰਮ, ਇਹ ਬਹੁਤ ਮਾੜਾ ਕੰਮ ਹੈ ਇਹ, ਛੱਡ ਦੇ ਕੰਮ, ਘਰਾਂ ਦੇ ਘਰ ਉੱਡ ਗਏ।
ਓ ਬਾਪੂ, ਇਹਨਾਂ ਨੇ ਆ ਜਾਣਾ ਨਹੀਂ ਮੇਰੇ ਨਾਲ ਜਾਂ ਮੈਂ ਇਹਨਾਂ ਨੂੰ ਭੇਜਣਾ
ਉਹ ਤੂੰ ਬੈਠ ਜਾ, ਬੈਠ ਜਾ ਤੂੰ, ਉਹ ਬੈਠ ਬੈਠ ਜਾ,
ਆਪਾਂ ਚੱਲੀਏ ਕਿਉਂਕਿ ਇਹਦੇ ਕੋਈ ਅਸਰ ਨਹੀਂ ਹੋਣਾ ਯਾਰ। ਆ ਨਸ਼ੇ ਦੇ ਵਿੱਚ ਹੈ, ਇਹਦਾ ਮੁੰਡਾ ਪਤੰਦਰ ਨੂੰ ਬੋਲਣ ਦੀ ਸਮਝ ਨਹੀਂ।
ਨਹੀਂ ਬਾਪੂ ਯਾਰ, ਇਹ ਆਪਣਾ ਕੰਮ ਬੰਦ ਕਰਾਉਣ ਨੂੰ ਫਿਰਦੇ ਆ।
ਕੋਈ ਆਏ ਗਏ ਨੂੰ ਬੰਦਾ ਪਾਣੀ ਤਾਂ ਨਹੀਂ ਪੁੱਛਦਾ ਯਾਰ, ਵੇਖ ਲੈ ਕਿਵੇਂ ਯਾਰ।
ਉਹ ਤੂੰ ਬਹਿ ਜਾ, ਨਹੀਂ ਕੰਮ ਬਣਦਾ।
ਜੇ ਕਿਸੇ ਦਾ ਧੀ ਪੁੱਤ ਨਸ਼ੇ ਤੇ ਲਾਉਣਾ, ਤੇਰੇ ਘਰੇ ਵੀ ਵੇਖ ਲਾ ਉਹੀ ਕੰਮ ਚੱਲੀ ਜਾਂਦਾ। ਇੱਥੋਂ ਵੇਖ ਕੇ ਸਿੱਖ ਜਾ ਤੂੰ ਕੁਛ ਨਾ ਕੁਛ ਟੇਕੇ।
ਤੁਸੀਂ ਚਾਹ ਪੀਣੀ ਆ ਤਾਂ ਦੱਸੋ ਮੈਨੂੰ, ਤੇ ਨਹੀਂ ਚੱਲਦੇ
ਚਲੋ ਯਾਰ,
ਸਰਪੰਚ ਸਾਹਿਬ, ਜਿਹੜਾ ਕੰਮ ਇਹ ਮੁੰਡਾ ਕਹਿੰਦਾ ਨਾ, ਹੁਣ ਉਹੀ ਹੋਣ ਦੋ।
ਇਹਨੇ ਨਹੀਂ ਸਮਝਣਾ ਜੀ।
ਉਹ ਤੁਸੀਂ ਜਾਓ ਯਾਰ,
ਇਹ ਆਪਦੇ ਹਿਸਾਬ ਨਾਲ ਚੱਲਣਗੇ ਨੌਜਵਾਨ, ਛੱਡੋ, ਆਪਾਂ ਆਓ ਚੱਲੀਏ ਯਾਰ,
ਬਿਲਕੁਲ
ਬਾਈ
ਮੈਂ
ਲੋੜ ਨਹੀਂ ਬਸ ਯਾਰ।
ਜੀ
ਤੁਹਾਨੂੰ ਪਹਿਲਾਂ ਹੀ ਕਿਹਾ ਸਰਪੰਚ ਸਾਹਿਬ ਨੇ ਨਹੀਂ ਮੰਨਣਾ।
ਚਲੋ, ਬਾਈ
ਉਹ ਚਲੋ ਕੋਈ ਨਹੀਂ, ਆ ਜਾਓ ਆ ਜਾਓ, ਛੱਡੋ।
ਆਪਣਾ ਕਿਹੜਾ ਫਰਜ਼ ਸੀਗਾ।
ਚਲੋ
ਆ ਵੇਖ ਇਹਦੀ ਬੋਲੀ ਵੇਖ ਯਾਰ ਮੁੰਡੇ ਦੀ।
ਚਲੋ ਚਲੋ
ਚਲਾ ਜਾਓ ਯਾਰ।
ਜਾ ਜਾ ਇਹਨਾਂ ਨੂੰ ਲਾ ਕੇ ਆ ਓਏ, ਜਾ ਗੇਟ ਪਾਰ ਕਰ ਕੇ ਜਾ, ਗੇਟ ਪਾਰ ਕਰ ਇਹਨਾਂ ਨੂੰ।
ਅੱਗੇ ਬਾਪੂ ਇਹਨਾਂ ਨੂੰ ਨੰਗਾ।
ਅੱਜ ਦੀ ਤੁਹਾਨੂੰ ਖਬਰ ਸੁਣਾਵਾਂ ਯਾਰ।
ਅੱਛਾ ਜੀ,
ਪੰਜਾਬ ਸਰਕਾਰ ਵੱਲੋਂ ਆਰਡਰ ਹੋ ਗਏ ਹੈ ਵੀ ਜਿਹੜੇ ਨਸ਼ਾ ਵੇਚ ਕੇ ਜਿਨ੍ਹਾਂ ਨੇ ਨਜਾਇਜ਼ ਜਾਇਦਾਦਾਂ ਬਣਾਈਆਂ, ਉਹਨਾਂ ਦੇ ਘਰ ਢਾਏ ਜਾ ਰਹੇ ਐ।
ਢਾਈ ਵੀ
ਇਹ ਤਾਂ ਯਾਰ ਬਹੁਤ ਵਧੀਆ ਉਪਰਾਲਾ ਕੀਤਾ ਯਾਰ ਸਰਕਾਰ ਨੇ।
ਢਾਹ ਵੀ ਰਹੇ ਆ ਜੀ, ਢਾਈ ਵੀ ਜਾਂਦੇ, ਵੇਖਿਆ ਖਬਰਾਂ ਦੇ ਵਿੱਚ।
ਉਹ ਇਹਨਾਂ ਨੇ ਪੈਸਾ ਹੀ ਬਹੁਤ ਬਣਾਇਆ ਬਈ।
ਉਹ ਬਾਈ ਹੋਣੀ ਐ ਚਾਹੀਦੀ ਹੈ
ਮੈਂ ਕਹਿੰਦਾ ਕਮਾਲ ਕਰਤੀ ਯਾਰ ਇਹਨਾਂ ਨੇ, ਕੋਠੀਆਂ ਐਡੀਆਂ ਐਡੀਆਂ ਖੜੀਆਂ ਕਰ ਲਈਆਂ, ਪੱਥਰ ਵਾਲੇ ਜਿਹੜੀਆਂ ਐਲਸੀਡੀਆਂ ਲੱਗੀਆਂ, ਦੁੱਕੀ ਦਾ ਕੰਮ ਨਹੀਂ ਕਰਦੇ ਯਾਰ। ਪੰਜ ਛੇ ਗਾਹਕ ਭੁਗਤਾਏ ਤੇ ਰੁਪਈਆ ਪੰਜ ਸੱਤ ਹਜ਼ਾਰ ਸ਼ਾਮ ਨੂੰ ਬਣਾ ਲੈਂਦੇ ਆ।
ਬਾਈ, ਬਹੁਤ ਵਧੀਆ ਗੱਲ ਆ। ਉਹਦੇ ਵੇਖ ਲਓ ਕਿਵੇਂ ਆਪਣੇ ਗਲ ਪੈਂਦਾ ਸੀਗਾ। ਉਹ ਦੇਖੋ ਟੇਕਾ ਕਿਵੇਂ ਸਾਹੋ ਸਾਹੀ ਹੋਇਆ ਹੁੰਦਾ।
ਇੱਕ
ਸਰਪੰਚ ਸਾਹਿਬ, ਸਰਪੰਚ ਸਾਹਿਬ, ਮੇਰੇ ਨਾਲ ਚੱਲੋ ਜੀ, ਮੇਰੇ ਨਾਲ ਚੱਲੋ ਇੱਕ ਵਾਰੀ ਜੀ।
ਕੀ ਹੋ ਗਿਆ,
ਡੈਡੀ ਨੂੰ ਬਚਾਓ ਜੀ, ਮੇਰੇ ਡੈਡੀ ਨੂੰ ਬਚਾਓ ਜੀ।
ਆ ਜਾਓ, ਮੇਰੇ ਨਾਲ ਚੱਲੋ ਜੀ।
ਕੀ ਹੋ ਗਿਆ?
ਉਹ ਗੱਲ ਕੀ ਆ, ਸਾਨੂੰ ਗੱਲ ਦੱਸ ਭਰਾਵਾ, ਤੇਰੇ ਪੁੱਠੇ ਸਿੱਧੇ ਕੰਮ ਐ, ਅਸੀਂ ਨਹੀਂ ਤੇਰੇ ਨਾਲ ਜਾਂਦੇ ਗਏ।
ਮੇਰੇ ਨਹੀਂ ਸਰਪੰਚ ਸਾਹਿਬ, ਮੇਰੇ ਨਾਲ ਮੇਰੇ ਨਾਲ ਚੱਲੋ ਜੀ ਇੱਕ ਵਾਰੀ, ਮੇਰੇ
ਉਹ ਨਾਲੇ ਉਹਦੇ ਆ ਵੇਖ ਯਾਰ ਕਿਵੇਂ ਗਲ ਪੈਂਦਾ ਸੀਗਾ।
ਇਹ ਦਾਲ ਚ ਕਾਲਾ ਲੱਗਦਾ ਜੀ, ਅੱਜ ਰੋਈ ਜਾਂਦਾ, ਉਦੋਂ ਬੜਕਾ ਮਾਰਦਾ ਸੀ।
ਨਾਲ
ਮੈਨੂੰ ਸਾਰੀ ਦਾਲ ਹੀ ਕਾਲੀ ਲੱਗਦੀ ਆ।
ਮੇਰੇ ਨਾਲ ਚੱਲੋ ਜੀ।
ਕੀ ਗੱਲ? ਉਹ ਤੂੰ ਤਾਂ ਪਛਾਣ ਰਹਿ ਮਾੜਾ ਜਾ, ਤੂੰ ਇੱਧਰ
ਮੇਰਾ ਘਰ ਢਾਈ ਜਾਂਦੇ ਆ ਜੀ,
ਉਹ ਡੈਡੀ ਨਾ ਰੋ, ਨਾ ਰੋ ਡੈਡੀ, ਆ ਨਾਲ ਚੱਲਾਂਗੇ ਆਪਣੇ ਡੈਡੀ।
ਬੋਲ। ਚੱਲਾਂਗੇ ਤੇਰੇ ਨਾਲ, ਤੂੰ ਇੱਥੇ ਰਹਿ।
ਤੇਰੇ ਨਾਲ ਕਿਸੇ ਨੇ ਨਹੀਂ ਜਾਣਾ, ਤੂੰ ਪਿੱਛੇ ਹੋ ਕੇ ਖੜ ਕੇ ਗੱਲ ਕਰ ਸਾਡੇ ਨਾਲ।
ਉਹਦੇ ਗਏ ਸੀ ਤੇਰੇ ਘਰੇ।
ਮੇਰਾ ਘਰ ਢਾਈ ਜਾਂਦੇ ਆ ਸਰਪੰਚ ਸਾਹਿਬ, ਮੇਰਾ ਘਰ ਢਾਈ ਜਾਂਦੇ ਆ।
ਕੀ ਗੱਲ ਆ?
ਤੈਨੂੰ ਕਿੰਨਾ ਰੋਕਿਆ ਸੀ ਉਹ ਨਾ ਨਸ਼ੇ ਵੇਚ, ਕਿੰਨੇ ਮਾਵਾਂ ਦੇ ਪੁੱਤ ਮਰ ਗਏ, ਕਿੰਨੇ ਘਰ ਉੱਜੜ ਗਏ। ਤੂੰ ਪਤੰਦਰਾ ਤੇਰੇ ਜੂੰ ਹੀ ਸਰਕੀ ਕੰਨ ਤੇ, ਤੈਨੂੰ ਘਰੇ ਸਮਝਾਉਣ ਗਏ ਆ ਸ਼ੋਰ ਜਿਹਾ ਸਾਡੇ ਗਲ ਪੈਂਦਾ ਸੀਗਾ ਹੈ।
ਇਹ ਕਿਹੜਾ ਘੱਟ ਸੀ?
ਇਹ ਧੱਕੇ ਮਾਰਦਾ ਸੀ ਘਰੋਂ
ਇਹ ਵੀ ਤਾਂ ਬੋਲਦਾ ਸੀ ਧੱਕੇ ਮਾਰ ਕੇ ਕੱਢ ਕਹਿੰਦਾ।
ਆਹੋ ਕਹਿੰਦਾ ਇਹ ਕੀ ਕਰ ਲੈਣਗੇ ਕਿ ਚਾਹ ਪੀਣੀ ਤਾਂ ਪੀ ਲਓ, ਨਹੀਂ ਬਾਹਰ ਹੋ ਜਾਓ। ਲੈ ਦੱਸ ਹੀ ਯਾਰ,
ਤੇ ਟੇਕਿਆ ਤੈਨੂੰ ਉਹਦੇ ਸਮਝਾਇਆ ਸੀ ਨਾ ਵੀ ਇੱਕ ਦਿਨ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਏਗਾ।
ਮੇਰੇ ਤੋਂ ਗਲਤੀ ਹੋ ਗਈ ਜੀ, ਮੇਰੇ ਨਾਲ ਚੱਲੋ ਜੀ।
ਤੂੰ ਗਲਤੀ ਜਾ ਕੇ ਉਹਨਾਂ ਕੋਲੋਂ ਮੰਗ ਜਿਨ੍ਹਾਂ ਦੇ ਘਰ ਉਜਾੜੇ ਤੂੰ।
ਜਦੋਂ ਤੈਨੂੰ ਕਿਉਂ ਸਮਝਾਉਣ ਆਏ।
ਜਾ ਜਾ ਕੇ ਗਲਤੀ ਮੰਗ ਮੇਰੇ ਜਵਾਨ ਪੁੱਤ ਕੋਲੋਂ, ਜਿਹੜਾ ਤੇਰੀ ਵਜ੍ਹਾ ਕਰਕੇ ਅੱਜ ਉਹ ਮੇਰੇ ਕੋਲ ਹੈ ਨਹੀਂਗਾ।
ਆ ਮੁੰਡਾ ਗਿਆ ਤੇਰੇ ਘਰੇ, ਨਵਾਂ ਸਰਪੰਚ ਬਣਿਆ ਵਿਚਾਰਾ, ਪਿੰਡ ਦੇ ਵਧੀਆ ਕੰਮ ਕਰ ਰਿਹਾ। ਤੂੰ ਇਹਨੂੰ ਪਤੰਦਰਾ ਪੁੱਠਾ ਸਿੱਧਾ ਬੋਲਿਆ, ਤੂੰ ਗੇਟ ਤੋਂ ਅੰਦਰ ਨਹੀਂ ਵੜਨ ਦਿੱਤਾ, ਤੈਨੂੰ ਪਾਣੀ ਨਹੀਂ ਪੁੱਛਿਆ ਯਾਰ, ਤੇ ਤੂੰ ਧੱਕੇ ਮਾਰ ਕੇ ਮੈਂ ਧੱਕੇ ਮਾਰੂ, ਮੈਂ ਕਰ ਦੂੰ ਤੇ ਉਹ ਕਰ ਦੂੰ।
ਇਹਨੂੰ ਮੌਕਾ ਦਿੱਤਾ ਜੀ, ਨਹੀਂ ਕਿ ਸਾਥ ਦੇ, ਆਪਾਂ ਪਿੰਡ ਦੇ ਵਿੱਚ ਸੁਧਾਰ ਕਰਦੇ ਆਂ ਜੀ। ਇਹ ਕਹਿੰਦਾ ਕਈ ਆਏ ਆ ਤੇਰੇ ਵਰਗੇ, ਕਹਿੰਦਾ
ਤੇਰੀ ਵਜ੍ਹਾ ਨਾਲ ਮੇਰਾ ਮੁੰਡਾ ਮਰਿਆ, ਮੇਰੀ ਘਰ ਵਾਲੀ ਮਰੀ, ਮੇਰਾ ਘਰ ਉਜੜਿਆ। ਅੱਜ ਤੇਰਾ ਘਰ ਉਜੜਦਾ ਤਾਂ ਰੋਣਾ। ਉਦੋਂ ਮੈਂ ਤੈਨੂੰ ਕਿਹਾ ਸੀ ਮੇਰੇ ਦਿਲ ਤੇ ਕੀ ਬੀਤੀ ਹੈ।
ਮੇਰੇ ਤੋਂ ਗਲਤੀ ਹੋ ਗਈ, ਇੱਕ ਵਾਰੀ ਮੇਰੇ ਨਾਲ ਚੱਲੋ।
ਉਦੋਂ ਤਾਂ ਇਹ ਕਹਿੰਦਾ ਕਿ ਮੈਂ ਦੋ ਕਿੱਲਿਆਂ ਤੋਂ ਪੰਦਰਾਂ ਕਿੱਲੇ ਬਣਾ ਲਏ। ਆ ਪੰਦਰਾਂ ਕਿੱਲੇ ਹਜੇ ਤਾਂ ਤੇਰਾ ਘੱਟ ਹੀ ਜਾਂਦੀ ਨਾ ਸਰਕਾਰ।
ਹਾਂ,
ਇਹ ਮੈਂ ਤਾਂ ਕਹਿੰਦਾ ਜਿਹੜੀ ਜ਼ਮੀਨਾਂ ਜਾਇਦਾਦ ਤੁਸੀਂ ਪੰਦਰਾਂ ਕਿੱਲੇ ਬਣਾਏ ਨਾ, ਇਹ ਵੀ ਤੇਰੇ ਦੱਬਣੇ ਚਾਹੀਦੇ ਆ, ਇਹ ਕੁਰਕੀ ਕਰਾਉਣੀ ਚਾਹੀਦੀ ਇਹਦੀ ਵੀ।
ਦੱਬਣਗੇ ਬਾਈ, ਇਹ ਸਹੀ ਹੈ, ਦੱਬਣਗੇ।
ਇੱਕ ਵਾਰੀ ਚਲਾਈ ਜਾਓ ਜੀ, ਮੇਰਾ ਸਮਾਨ ਪਿਆ ਜੀ, ਉਹ ਕਿਤੇ ਮੇਰਾ ਸਮਾਨ ਨਾ ਉਹ ਕਿਤੇ ਖਰਾਬ
ਇਹਨੂੰ ਆਈ
ਤੇਰਾ ਕੀ ਸਮਾਨ ਪਿਆ ਉੱਥੇ?
ਹੋ ਜੇ। ਮੇਰੀਆਂ ਸਿਗਰਟਾਂ ਪਈਆਂ ਜੀ, ਮੇਰਾ
ਲੈ
ਆ ਸਮਾਨ, ਇਹਦਾ ਸਮਾਨ
ਕੋਈ ਸਮਾਨ।
ਦੱਸ
ਚੁੱਪ ਕਰੋ।
ਜ਼ਿਆਦਾ ਜ਼ਰੂਰੀ ਹੈ, ਆ ਜ਼ਿਆਦਾ ਜ਼ਰੂਰੀ ਸਮਾਨ ਹੈ ਇਹਦਾ।
ਦੱਸ
ਇਹ ਤੇਰਾ ਹੀ ਸਿਰ ਤੇ ਚੜਾਇਆ ਹੋਇਆ ਇਹ। ਇਹ ਜਿਵੇਂ ਤੂੰ ਲੋਕਾਂ ਨਾਲ ਕੀਤੀ ਉਵੇਂ ਤੇਰੇ ਸਾਹਮਣੇ ਆਈ ਆ।
ਆ ਆਈ ਜਾਂਦੀ ਹੈ।
ਮੈਂ ਬਹੁਤ ਗਲਤੀਆਂ ਕੀਤੀਆਂ ਜੀ, ਬਹੁਤ ਗਲਤੀਆਂ ਕੀਤੀਆਂ ਜੀ। ਹੁਣ ਇੱਕ ਵਾਰੀ ਮੇਰੇ ਨਾਲ ਚੱਲੋ ਜੀ, ਬਹੁਤ ਮੇਰੇ ਤੋਂ ਗਲਤੀਆਂ।
ਐ ਨਹੀਂ ਬੰਦਾ ਸਮਝਦਾ, ਜਦੋਂ ਆਪਦੇ ਤੇ ਪੈਂਦੀ ਹੈ ਨਾ ਬੰਦਾ ਉਦੋਂ ਹੀ ਸਮਝਦਾ ਹੁੰਦਾਗਾ।
ਦੇਖੋ ਸਰਪੰਚ ਸਾਹਿਬ,
ਇਹ ਬੁਰੇ ਕੰਮ ਦਾ ਬੁਰਾ ਨਤੀਜਾ, ਜਿਹੋ ਜੀ ਕਰਨੀ ਉਹੋ ਜੀ ਭਰਨੀ।
ਬੁਰਾ ਨਤੀਜਾ ਜੀ।
ਇਹ ਇੱਥੇ ਹੀ ਆ ਸਾਰਾ ਕੁਝ, ਕੋਈ ਉੱਤੇ ਜਾ ਕੇ ਨਹੀਂ ਦੇਣਾ ਪੈਂਦਾ ਕਿਸੇ ਨੂੰ ਕੋ, ਇੱਥੇ ਹੀ ਭਰਨਾ ਪੈਂਦਾ ਸਾਰਾ ਕੁਝ।
ਸਰਪੰਚ ਸਾਹਿਬ ਦੇਖੋ, ਜੇ ਆਪਾਂ ਹੁਣ ਅੱਜ ਇਹਦੇ ਨਾਲ ਚੱਲਦੇ ਆ ਨਾ, ਤੇ ਬਾਈ ਜੀ ਪ੍ਰਸ਼ਾਸਨ ਆਪਾਂ ਨੂੰ ਵੀ ਕਹੂਗਾ ਵੀ ਤੁਸੀਂ ਕਿਹੋ ਜਿਹੇ ਬੰਦੇ ਦੇ ਨਾਲ ਚੱਲਦੇ ਆ, ਤੁਸੀਂ ਮੋਹਤਵਾਰ।
ਬਿਲਕੁਲ ਬਿਲਕੁਲ, ਨਾਲੇ ਆਪਾਂ ਇਹਨਾਂ ਬੰਦਿਆਂ ਦੇ ਤਾਂ ਖਿਲਾਫ ਆ ਯਾਰ।
ਹਾਂ ਬਿਲਕੁਲ, ਤੇ ਇਸ ਕਰਕੇ ਆਪਾਂ ਇਹਦੀ ਕੋਈ ਮਦਦ ਨਹੀਂ ਕਰ ਸਕਦੇਗੇ।
ਤਾਂ ਦੋਸਤੋ, ਇਹ ਸਾਡਾ ਫਿਲਮ ਬਣਾਉਣ ਦਾ ਜਿਹੜਾ ਮੇਨ ਮਕਸਦ ਸੀ ਇਹੀ ਹੈ ਕਿ ਲੋਕਾਂ ਦੇ ਘਰ ਨਾ ਉਜਾੜੋ। ਮੰਨਦਾ ਤੁਸੀਂ ਵੀਹਾਂ ਦਾ ਪੰਜ ਸੌ ਵੱਟਦੇ ਆ, ਪਰ ਇਹ ਬਹੁਤਾ ਸਮਾਂ ਨਹੀਂ ਚੱਲਦਾ ਹੁੰਦਾ। ਜਦੋਂ ਸਰਕਾਰਾਂ ਉਲਟ ਹੋ ਜਾਂਦੀਆਂ ਨਾ, ਪ੍ਰਸ਼ਾਸਨ ਉਲਟ ਹੋ ਜਾਂਦਾ, ਤੇ ਫਿਰ ਸਾਰੇ ਲੈਣੇ ਨੂੰ ਦੇਣੇ ਪੈ ਜਾਂਦੇ ਆ। ਲੋਕਾਂ ਦੇ ਘਰ ਉਜਾੜਨੇ, ਲੋਕਾਂ ਦੇ ਪੁੱਤਾਂ ਨੂੰ ਮਾਰਨਾ, ਦੱਸੋ ਮੈਨੂੰ ਕਿੰਨਾ ਕੁ ਵਧੀਆ ਕੰਮ ਹੈ? ਇਸ ਕਰਕੇ ਆ ਨਸ਼ਿਆਂ ਦੇ ਜਿਹੜੇ ਵਪਾਰ ਕਰਦੇ ਹੋ ਬਾਈ ਜੀ, ਛੱਡ ਦਿਓ। ਪੰਜਾਬ ਨੂੰ ਸੋਹਣਾ ਤੇ ਸਾਫ਼ ਸੁਥਰਾ ਪੰਜਾਬ ਬਣਾਓ, ਇਹ ਗੰਦਾ ਤੇ ਗੰਧਲਾ ਨਾ ਬਣਾਓ। ਮੈਂ ਸਾਰੇ ਦੋਸਤਾਂ ਨੂੰ ਇਹੀ ਬੇਨਤੀ ਕਰਦਾ, ਜੇ ਤੁਹਾਡੇ ਵੀ ਇਲਾਕੇ 'ਚ ਕੋਈ ਨਸ਼ੇ ਕਰਦਾ ਹੈ ਜਾਂ ਵੇਚਦਾ ਹੈ, ਉਹਨਾਂ ਨੂੰ ਰੋਕੋ, ਤੁਹਾਡਾ ਫਰਜ਼ ਬਣਦਾ ਹੈ। ਹਾਂਜੀ ਮੈਂਬਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਇਹੀ ਕਹਿਣਾ ਵੀ ਜੇ ਇਸ ਤਰ੍ਹਾਂ ਦੀ ਸਾਡੀਆਂ ਜਿਹੜੀਆਂ ਫਿਲਮਾਂ ਤੁਹਾਨੂੰ ਬਣਾਉਂਦੇ ਆ, ਤੁਹਾਨੂੰ ਸਾਡੀਆਂ ਫਿਲਮਾਂ ਕਿਸ ਤਰ੍ਹਾਂ ਦੀਆਂ ਲੱਗਦੀਆਂ, ਸਾਡੇ ਕੀਤੇ ਹੋਏ ਉਪਰਾਲੇ, ਉਹਦੇ ਤੁਸੀਂ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਜਿਹੜੇ ਜਿਹੜੇ ਦੋਸਤਾਂ ਨੇ ਹਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡਾ YouTube channel ਹੈ Goldy Kotkapura, ਉਹਨੂੰ ਸਬਸਕ੍ਰਾਈਬ ਜ਼ਰੂਰ ਕਰੋ।
Goldy Kotkapura.
ਧੰਨਵਾਦ।
ਧੰਨਵਾਦ।